ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਹੁਣ ਆਪਾਂ ਤੁਹਾਨੂੰ ਸੂਟ ਜਿਹੜੇ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਆਪਣੇ ਜਿਹੜੇ ਮਸਲੀਨ ਕਾਟਨ 'ਚ ਬਹੁਤ ਸੋਹਣਾ ਵਰਕ ਵਾਲੇ ਸੂਟ ਆ ਜੀ। ਨੈਕ ਤੇ ਵਰਕ ਕੀਤਾ, ਸਲੀਵਸ ਤੇ ਵਰਕ ਕੀਤਾ। ਅਗਰ ਤੁਹਾਨੂੰ ਇਹ ਵਾਲਾ ਵਰਕ ਜਿਹੜਾ ਤੁਹਾਨੂੰ ਦਿਖਾਇਆ ਪਸੰਦ ਆਉਂਦਾ ਆ, ਕਿਸੇ ਵੀ ਕਲਰ ਵਿੱਚ ਰੈਡੀ ਕਰਵਾਉਣਾ ਚਾਹੁੰਦੇ ਆ, ਕਿਸੇ ਵੀ ਫੈਬਰਿਕ 'ਚ ਕਰਾਉਣਾ ਚਾਹੁੰਦੇ ਆ, ਮਸ਼ੀਨ ਵਰਕ ਦਾ ਕੰਮ ਕੀਤਾ, ਤੁਸੀਂ ਕਰਵਾ ਸਕਦੇ ਹੋ, ਠੀਕ ਹੈ। ਨੈਕਸਟ ਆ ਕੈਮਰਿਕ ਕਾਟਨ ਦਾ ਸੂਟ ਰਹੇਗਾ, ਮਲਮਲ ਦਾ ਨਾਲ ਦੁਪੱਟਾ ਰਹੇਗਾ, ਲੈਸ਼ਿਸ ਦਾ ਕੰਮ ਕੀਤਾ ਹੋਏਗਾ ਸੂਟ ਤੇ। ਨੈਕਸਟ ਆ ਵੀ ਕੈਮਰਿਕ ਕਾਟਨ 'ਚ ਹੋਏਗਾ। ਨੈਕਸਟ ਆ ਮਸਲੀਨ ਕਾਟਨ ਦਾ ਸੂਟ ਰਹੇਗਾ, ਨਾਲ ਮਸਲੀਨ ਦਾ ਹੀ ਦੁਪੱਟਾ ਰਹੇਗਾ ਜੀ। ਦੁਪੱਟੇ ਤੇ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ, ਠੀਕ ਹੈ ਜੀ। ਸ਼ਰਟ ਤੇ ਘੇਰੇ ਤੇ ਚੈੱਕ ਕਰੋ, ਬਹੁਤ ਸੋਹਣਾ ਕੰਮ ਕੀਤਾ ਹੋਇਆ, ਸਲੀਵਸ ਤੇ ਕੰਮ ਕੀਤਾ ਹੋਇਆ ਆ, ਠੀਕ ਹੈ। ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਵਰਕ ਪਸੰਦ ਆਉਂਦਾ ਹੈ, ਜਿੰਨੇ ਵੀ ਤੁਹਾਨੂੰ ਦਿਖਾ ਰਹੇ, ਕੋਈ ਵੀ ਵਰਕ ਪਸੰਦ ਆਉਂਦਾ, ਤੁਸੀਂ ਇਹ ਕਿਸੇ ਵੀ ਕਲਰ ਵਿੱਚ, ਕਿਸੇ ਵੀ ਫੈਬਰਿਕ ਵਿੱਚ ਰੈਡੀ ਕਰਵਾਉਣਾ, ਆਪਣੇ ਕੋਲੋਂ ਮਸ਼ੀਨ ਵਰਕ ਕਰਵਾ ਕੇ ਔਨ ਆਰਡਰ ਰੈਡੀ ਕਰਵਾ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਹੈ ਜੀ। ਨੈਕਸਟ ਆਹ ਪਿਓਰ ਕਾਟਨ ਦਾ ਸੂਟ ਰਹੇਗਾ, ਨਾਲ ਬ੍ਰਸ਼ ਪੇਂਟ ਦਾ ਇੱਥੇ ਵਰਕ ਕੀਤਾ ਹੋਇਆ ਆ। ਨੈਕਸਟ ਆਹ ਵਾਲੇ ਬਹੁਤ ਸੋਹਣੇ ਪਿਓਰ ਕੈਮਰਿਕ ਕਾਟਨ ਦੇ ਵਿੱਚ ਹੋਣਗੇ ਜੀ। ਸ਼ਰਟ ਨਾਲ ਬਾਟਮ ਜਿਹੜੀ ਚਿਕਨ ਦੀ ਰਹੇਗੀ। ਹੁਣ ਚਿਕਨ ਦੀ ਬਹੁਤ ਹੀ ਡਿਮਾਂਡ ਆ, ਚਿਕਨ ਦਾ ਜਿਹੜਾ ਟ੍ਰੈਂਡਿੰਗ 'ਚ ਬਹੁਤ ਹੀ ਫੈਬਰਿਕ ਚੱਲਦਾ ਆ ਤੇ ਭੈਣਾਂ ਬਹੁਤ ਜ਼ਿਆਦਾ ਚਿਕਨ ਦੇ ਫੈਬਰਿਕ ਨੂੰ ਹੀ ਲਾਈਕ ਕਰਦੇ, ਕਿਉਂਕਿ ਹੁਣ ਇਹਦਾ ਜ਼ਿਆਦਾ ਟ੍ਰੈਂਡ ਸਭ ਤੋਂ ਵੱਧ ਇਹਦਾ ਚੱਲਦਾ ਜੀ। ਇਹਦੇ ਵਿੱਚ ਕਾਫੀ ਕਲਰ ਕਲੈਕਸ਼ਨ ਹੈਗੀ ਆ, ਚੈੱਕ ਕਰ ਸਕਦੇ ਹੋ ਤੁਸੀਂ। ਨੈਕਸਟ ਆਹ ਵਾਲੇ ਵੀ ਪਿਓਰ ਕੈਮਰਿਕ ਕਾਟਨ 'ਚ ਹੀ ਹੋਣਗੇ। ਇਹਨਾਂ ਦਾ 5 ਮੀਟਰ ਆਲ ਓਵਰ ਰਹੇਗੀ ਕੱਟ, ਠੀਕ ਹੈ ਜੀ। ਆਲ ਓਵਰ 5 ਮੀਟਰ ਦਾ ਰਹੇਗਾ, ਨਾਲ ਦੁਪੱਟਾ ਮਲਮਲ ਦਾ ਬਹੁਤ ਹੀ ਸੋਹਣਾ। ਦੁਪੱਟੇ ਦੇ ਫੋਰ ਸਾਈਡ ਲੈਸ਼ ਲੱਗੀ ਹੋਏਗੀ, ਪ੍ਰੋਪਰ ਤਰੀਕੇ ਨਾਲ ਫਿਨਿਸ਼ਿੰਗ ਕੀਤੀ ਹੋਏਗੀ। ਜਿੱਦਾਂ ਹੁਣ ਸਮਰ ਚੱਲ ਰਹੀਆਂ, ਇਸ ਅਕੋਰਡਿੰਗ ਲਾਈਟ ਜਿਹੇ ਜਿਹੜੇ ਬਹੁਤ ਸੋਹਣੇ ਜਿਹੇ ਕਲਰ ਅਵੇਲੇਬਲ ਹੈ ਆਪਣੇ ਕੋਲ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜੀਆਂ ਭੈਣਾਂ ਬਾਏ ਕਰਨਾ ਚਾਹੁੰਦੀਆਂ, ਸੂਟ ਬਾਏ ਕਰ ਸਕਦੀਆਂ। ਆਪਾਂ ਡੇਲੀ ਵੀਡੀਓ ਅਪਲੋਡ ਕਰੀਦੀ ਆ ਮਾਰਨਿੰਗ ਟਾਈਮ, ਤੁਸੀਂ ਡੇਲੀ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ। ਸਬਸਕ੍ਰਾਈਬ ਜਿਨ੍ਹਾਂ ਭੈਣਾਂ ਨੇ ਚੈਨਲ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੇ ਤੇ ਤੁਸੀਂ ਡੇਲੀ ਵੀਡੀਓ ਦੇਖਿਆ ਕਰੋ। ਨੈਕਸਟ ਆ ਮੋਡਾਲ ਸਰਪਲਸ ਕਾਟਨ ਦਾ ਫੈਬਰਿਕ ਰਹੇਗਾ ਜੀ। ਇਹ 999 ਦੇ ਦੋ ਸੂਟ ਹੋਣਗੇ, ਠੀਕ ਹੈ ਜੀ। ਸਪੈਸ਼ਲ ਆਫਰ ਲਾਈ ਹੈ, ਸ਼ਿਪਿੰਗ ਇਹਨਾਂ ਦੀ ਰਹੇਗੀ ਫ੍ਰੀ। ਇਹਦੇ ਵਿੱਚ ਵੀ 10 ਤੋਂ 15 ਰੰਗ ਅਵੇਲੇਬਲ ਆ, ਤੁਸੀਂ ਚੈੱਕ ਕਰਕੇ ਬਾਈ ਕਰ ਸਕਦੇ ਹੋ, ਕੋਈ ਵੀ ਦੋ ਕਲਰ ਸਿਲੈਕਟ ਕਰ ਸਕਦੇ ਹੋ। ਨੈਕਸਟ ਆ ਪਿਓਰ ਕੈਮਰਿਕ ਕਾਟਨ ਦਾ ਸੂਟ ਰਹੇਗਾ, ਨਾਲ ਪਿਓਰ ਕਾਟਨ ਦੀ ਹੀ ਬਾਟਮ ਰਹੇਗੀ। ਦੁਪੱਟਾ ਇਹਦੇ ਨਾਲ ਰਹੇਗਾ ਪਿਓਰ ਮਸਲੀਨ ਕਾਟਨ ਦਾ। ਨੈਕਸਟ ਆ ਵਾਲਾ ਵੀ ਪਿਓਰ ਕਾਟਨ ਦੀ ਸ਼ਰਟ ਰਹੇਗੀ, ਬਾਟਮ ਨਾਲ ਪਲੇਨ ਰਹੇਗੀ ਕਾਟਨ ਦੀ। ਨੈਕਸਟ ਆ ਵਾਲਾ ਪਿਓਰ ਕੈਮਰਿਕ ਕਾਟਨ 'ਚ ਹੀ ਹੋਏਗਾ ਜੀ, ਕੋਟਾ ਡੋਰੀਆ ਦਾ ਨਾਲ ਦੁਪੱਟਾ ਰਹੇਗਾ, ਬਾਟਮ ਇਹਨਾਂ ਕੰਟਰਾਸਟ ਰਹੇਗੀ ਪ੍ਰਿੰਟ 'ਚ। ਨੈਕਸਟ ਇਹ ਵਾਲਾ ਫੈਬਰਿਕ ਵੀ ਪਿਓਰ ਕੈਮਰਿਕ ਕਾਟਨ ਹੀ ਹੈ ਜੀ। ਨੈਕਸਟ ਆਹ ਵਾਲੇ ਪਿਓਰ ਬੀਬਾ ਕਾਟਨ ਦੇ ਆ ਗਏ।
ਨੈਕਸਟ ਆਹ ਵਾਲਾ ਪਿਓਰ ਕਾਟਨ 'ਚ ਹੋਏਗਾ, ਨਾਲ ਮਲਮਲ ਦਾ ਦੁਪੱਟਾ ਹੋਏਗਾ। ਇਹ ਸੂਟ ਵੀ ਬਹੁਤ ਹੀ ਚੱਲਦਾ ਹੈ ਜੀ ਹੁਣ। ਨੈਕਸਟ ਆਹ ਵਾਲੇ ਪਿਓਰ ਕਾਟਨ 'ਚ ਹੋਣਗੇ, ਨਾਲ ਮਲਮਲ ਦਾ ਦੁਪੱਟਾ ਰਹੇਗਾ। ਨੈਕਸਟ ਆਹ ਵਾਲੇ ਚੈੱਕ ਕਰੋ, ਪਿਓਰ ਕਾਟਨ 'ਚ ਆਈ ਜਾਂਦੇ। ਸਭ ਦਾ ਫੈਬਰਿਕ ਡਿਫਰੈਂਟ ਰਹੇਗਾ ਜੀ, ਮੋਸਟਲੀ ਕਾਟਨ 'ਚ ਹੀ ਹੋਣਗੇ ਸਾਰੇ, ਠੀਕ ਹੈ। ਤੁਸੀਂ ਚੈੱਕ ਕਰਕੇ ਬਾਏ ਕਰ ਸਕਦੇ ਹੋ। ਨੈਕਸਟ ਆ ਸੈਮੀ ਸਿਲਕ ਦੀ ਸ਼ਰਟ ਰਹੇਗੀ ਜੀ। ਨੈਕਸਟ ਆਹ ਵਾਲੇ ਪਿਓਰ ਮਸਲੀਨ ਕਾਟਨ 'ਚ ਹੋਣਗੇ, ਨਾਲ ਸ਼ਿਫੋਨ ਦਾ ਇਹਨਾਂ ਦੇ ਦੁਪੱਟਾ ਰਹੇਗਾ। ਨੈਕਸਟ ਆਹ ਵਾਲੇ ਪਿਓਰ ਕੈਮਰਿਕ ਕਾਟਨ 'ਚ ਹੋਏਗਾ, ਨਾਲ ਮਸਲੀਨ ਦਾ ਦੁਪੱਟਾ ਰਹੇਗਾ। ਤੁਸੀਂ ਚੈੱਕ ਕਰੀ ਚੱਲੋ ਜੀ, ਆਪਣੇ ਅਕੋਰਡਿੰਗ ਜਿਹੜਾ ਪਸੰਦ ਆਉਂਦਾ ਹੈ ਸਿਲੈਕਟ ਕਰਕੇ ਬਾਈ ਕਰੀ ਚੱਲੋ। ਨੈਕਸਟ ਇਹ ਬਾਟਮ ਵਰਕ ਵਾਲੇ ਆ ਗਏ ਜੀ। ਨੈਕਸਟ ਆਹ ਵਾਲੇ ਵੀ ਬਾਟਮ ਵਰਕ ਵਾਲੇ ਹੋਣਗੇ ਜੀ। ਸ਼ਰਟ ਪ੍ਰਿੰਟ 'ਚ ਰਹੇਗੀ, ਬਾਟਮ ਨਾਲ ਚਿਕਨ ਦੀ ਰਹੇਗੀ ਤੇ ਬਾਟਮ ਦੇ ਵਰਕ ਵੀ ਕੀਤਾ ਹੋਏਗਾ। ਬਹੁਤ ਸੋਹਣੇ ਇਹਦੇ ਵਿੱਚ ਵੀ ਕਲਰ ਕਲੈਕਸ਼ਨ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਜਿਹੜੇ ਵੱਧ ਤੋਂ ਵੱਧ ਭੈਣਾਂ ਆਪਣੀਆਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ, ਠੀਕ ਹੈ ਜੀ। ਬਾਕੀ ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਬਕਾਇਦਾ, ਤੁਸੀਂ ਆਪਣੇ ਕੋਲੋਂ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ, ਅਨਸਟਿਚ ਵੀ ਕਰ ਸਕਦੇ ਹੋ। ਨੈਕਸਟ ਆਹ ਵਾਲਾ ਦੇਖੋ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਸੋਹਣਾ, ਨਾਲ ਮਲਮਲ ਦਾ ਦੁਪੱਟਾ ਰਹੇਗਾ। ਚੈੱਕ ਕਰੋ, ਬਹੁਤ ਪ੍ਰੋਪਰ ਫਿਨਿਸ਼ਿੰਗ ਵਾਲਾ ਬਹੁਤ ਹੀ ਸੋਹਣਾ ਸੂਟ ਹੋਏਗਾ, ਸੋਬਰ ਜਿਹਾ। ਨੈਕਸਟ ਆਹ ਵਾਲੇ ਕਾਟਨ ਦੇ ਵਿੱਚ ਸੂਟ ਹੋਣਗੇ, ਨਾਲ ਬਾਟਮ ਇਹਨਾਂ ਦੇ ਪਲੇਨ ਰਹਿਣਗੀਆਂ, ਠੀਕ ਹੈ। ਸ਼ਰਟ ਪ੍ਰਿੰਟ 'ਚ ਹੋਏਗੀ, ਬਾਟਮ ਪਲੇਨ ਰਹੇਗੀ ਇਹਨਾਂ ਨਾਲ। ਇਹਦੇ ਵਿੱਚ ਵੀ ਕਾਫੀ ਕਲਰ ਕਲੈਕਸ਼ਨ ਹੈਗੀ, 15 ਤੋਂ 20 ਰੰਗ ਇਹਦੇ ਵਿੱਚ ਆਪਣੇ ਕੋਲ ਅਵੇਲੇਬਲ ਹੈਗੇ ਆ। ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰਕੇ ਕੋਈ ਵੀ ਬਾਏ ਕਰ ਸਕਦੇ ਹੋ, ਤਿੰਨ ਕਲਰ, ਠੀਕ ਹੈ ਜੀ। ਇਹਦੀ ਆਪਾਂ ਸਪੈਸ਼ਲ ਆਫਰ ਲਾਈ ਹੈ ਕਿ ਬਾਏ 2 ਗੈਟ 1 ਫ੍ਰੀ। ਤੁਸੀਂ ਦੋ ਬਾਏ ਕਰਦੇ ਤਾਂ ਇੱਕ ਫ੍ਰੀ ਲਓਗੇ, ਠੀਕ ਹੈ ਜੀ। ਤੇ ਇਹ ਤੁਸੀਂ ਆਪਣੇ ਸਪੈਸ਼ਲ ਆਫਰ ਦੇ ਲਈ ਤੁਸੀਂ ਇਹ ਬਾਏ ਕਰ ਸਕਦੇ ਹੋ। ਬਾਕੀ ਸਟਿਚ ਕਰਾਉਣਾ, ਸਟਿਚ ਵੀ ਕਰਾ ਸਕਦੇ ਹੋ ਤੁਸੀਂ। ਨਾਰਮਲ ਸਿੰਪਲ ਸੂਟ ਨੂੰ ਬਹੁਤ ਵਧੀਆ ਫਿਨਿਸ਼ਿੰਗ ਕਰਾ ਕੇ, ਲੈਸ਼ਿਸ ਵਗੈਰਾ ਲਗਵਾ ਕੇ ਬਹੁਤ ਪ੍ਰੋਪਰ ਫੈਂਸੀ ਸੂਟ ਬਣਾ ਸਕਦੇ, ਜਿੱਦਾਂ ਨੈਕ ਡਿਜ਼ਾਈਨ ਕਰਵਾ ਸਕਦੇ ਹੋ, ਘੇਰਾ ਡਿਜ਼ਾਈਨ ਕਰਵਾ ਸਕਦੇ ਹੋ, ਠੀਕ ਹੈ ਜੀ। ਕਾਫੀ ਦਾ ਨਿਊ ਤੋਂ ਨਿਊ ਡਿਜ਼ਾਈਨ ਆਪਣਾ ਕੋਈ ਵੀ ਕ੍ਰੀਏਟ ਕਰਵਾ ਕੇ ਜਿਹੜਾ ਬਹੁਤ ਸੋਹਣਾ ਸਿੰਪਲ ਸੂਟ ਨੂੰ ਬਹੁਤ ਸੋਹਣਾ ਬਣਾ ਸਕਦੇ ਹੋ ਫੈਂਸੀ। ਨੈਕਸਟ ਆਹ ਵਾਲੇ ਜਿਹੜੇ ਆ ਟੀਸਟਾ ਬ੍ਰਾਂਡ ਦਾ ਰਹੇਗਾ, ਠੀਕ ਹੈ ਜੀ। ਮਸਲੀਨ ਦਾ ਸੂਟ ਰਹੇਗਾ, ਮਸਲੀਨ ਕਾਟਨ ਦਾ, ਬ੍ਰਾਂਡ ਇਹਦਾ ਟੀਸਟਾ ਹੋਏਗਾ। ਨੈਕਸਟ ਆਹ ਵਾਲੇ ਪਿਓਰ ਕਾਟਨ ਦੇ ਵਿੱਚ ਹੋਣਗੇ, ਨਾਲ ਮਲਮਲ ਦਾ ਸੌਫਟ ਜਾਂ ਦੁਪੱਟਾ ਰਹੇਗਾ ਜੀ। ਇਹ ਮੈਚਿੰਗ ਦੇ ਵਿੱਚ ਵੀ ਆ ਤੇ ਆਲ ਓਵਰ ਵੀ ਆ। ਨੈਕਸਟ ਆ ਇਟਾਲੀਅਨ ਬਰਬਰੀ ਦਾ ਸੂਟ ਰਹੇਗਾ, ਇਹਦੇ ਨਾਲ ਬਰਬਰੀ ਦਾ ਹੀ ਦੁਪੱਟਾ ਰਹੇਗਾ ਜੀ। ਨਦਰ ਇਟਾਲੀਅਨ ਬਰਬਰੀ ਦਾ ਹੋਏਗਾ। ਨੈਕਸਟ ਆ ਪਿਓਰ ਕਾਟਨ ਦੇ ਵਿੱਚ ਹੀ ਹੈ ਜੀ, ਪਿਓਰ ਨਾਲ ਮਲਮਲ ਦਾ ਦੁਪੱਟਾ ਹੈ। ਇਹ ਵਧੀਆ ਫੈਬਰਿਕ ਹੈ ਜੀ, ਬ੍ਰਾਂਡ ਵਾਲੇ ਫੈਬਰਿਕ ਆ, ਠੀਕ ਹੈ ਜੀ। ਇਹ ਹੰਢਣਦਾਰ ਫੈਬਰਿਕ ਹੁੰਦੇ, ਜਿਹੜੀਆਂ ਭੈਣਾਂ ਤੇ ਬਾਏ ਕਰਦੀਆਂ ਉਹਨਾਂ ਨੂੰ ਪਤਾ ਹੈ ਕਿ ਬਹੁਤ ਵਧੀਆ ਜਿਹੜਾ ਹੰਢਣਦਾਰ ਇਹ ਫੈਬਰਿਕ ਹੁੰਦਾ। ਨੈਕਸਟ ਆ ਵਾਲੇ ਲਾਸਟ ਵਾਲੇ ਸੂਟ ਜਿਹੜੇ ਪਿਓਰ ਗਿਜ਼ਾ ਕਾਟਨ।